ਨਾਮ ਬੋਲ ਕੇ ਜੀ, ਅੱਜ ਜਿਹੜਾ ਉਪਰਾਲਾ ਸ਼ੁਰੂ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਲੰਗਰ ਲਗਾਉਣ ਦਾ, ਰੋਜ਼ ਦਾ, ਥੋੜੀ ਜਾਣਕਾਰੀ ਦਿਓ।
ਮੈਂ ਕੌਸ਼ਲ ਕੁਮਾਰ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਪੰਜਾਬ ਪ੍ਰਧਾਨ। ਅਸੀਂ ਇੱਕ ਅੱਜ ਲੰਗਰ ਲਗਾ ਰਹੇ ਹਾਂ ਜੋ ਕਿ ਰੋਜ਼ ਰੋਜ਼ਾਨਾ, ਅੱਜ ਵੱਡਾ ਭੰਡਾਰਾ ਹੈ, ਅੱਗੇ ਰੋਜ਼ ਰੋਜ਼ਾਨਾ ਸੌ ਤੋਂ ਇੱਕ ਸੌ ਵੀਹ ਬੰਦਿਆਂ ਨੂੰ ਰੋਜ਼ ਲੰਗਰ ਵੰਡਿਆ ਜਾਏਗਾ, ਜਿਹਦੇ 'ਚ ਸ਼ਿਵ ਸੈਨਾ ਹਿੰਦੂ ਟਕਸਾਲੀ ਵੱਲੋਂ ਤੇ ਸ਼ਹੀਦ ਜੀਵਨ ਪ੍ਰਕਾਸ਼ ਸੁਸਾਇਟੀ ਵੱਲੋਂ ਦੋਨੋਂ ਪਾਰਟੀਆਂ ਰਲ ਕੇ ਇਹ ਲੰਗਰ ਦਾ ਉਪਰਾਲਾ ਕਰਨਗੀਆਂ।
ਸਰ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਜੀ?
ਵਿਚਾਰ ਕੋਈ ਨਹੀਂ ਹੈ, ਬਸ ਦੁਨੀਆਦਾਰੀ ਜਿਸ ਤਰ੍ਹਾਂ ਚੱਲ ਰਹੀ ਹੈ, ਦੁਨੀਆ ਵੱਲ ਵੇਖ ਕੇ ਆਇਆ ਕਿ ਦੁਨੀਆ ਨੂੰ ਬੇਸਿਕਲੀ ਚਾਹੀਦਾ ਹੈ ਖਾਣ ਨੂੰ, ਹਰ ਬੰਦੇ ਦਾ ਕਈਆਂ ਦਾ ਕਾਰੋਬਾਰ ਨਹੀਂ। ਅਸੀਂ ਉਹ ਬੰਦਿਆਂ ਨੂੰ ਅਪੀਲ ਕਰਦੇ ਹਾਂ ਸਾਡੇ ਕੋਲ ਇੱਥੇ ਆਉਣ ਤੇ ਆਪਣਾ ਪ੍ਰਸ਼ਾਦ ਛਕਣ।
ਨਹੀਂ, ਇਹ ਐਤਵਾਰ ਤੇ ਐਤਵਾਰ ਲਗਾਇਆ ਜਾਏਗਾ ਪ੍ਰਧਾਨ ਜੀ, ਕਿ ਰੋਜ਼ ਰੋਜ਼ਾਨਾ?
ਰੋਜ਼ ਰੋਜ਼ਾਨਾ ਲਗਾਇਆ ਜਾਏ, ਰੋਜ਼ਾਨਾ ਰੋਜ਼ ਇੱਕ ਵਜੇ, ਇੱਕ ਵਜੇ ਰੋਜ਼ਾਨਾ ਲੱਗੇਗਾ, ਕਿੰਨੇ ਦਿਨ ਨਹੀਂ, ਰੋਜ਼ਾਨਾ ਹੀ ਲੱਗੇਗਾ।
ਕਿੰਨੇ ਦਿਨ ਲਗਾਇਆ ਜਾਏਗਾ? ਹਾਂ ਹਾਂ ਠੀਕ ਹੈ। ਤੇ ਇਹਦੀ ਟਾਈਮਿੰਗ ਕੀ ਹੋਈ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੋਏਗਾ?
ਇੱਕ ਸੌ ਵੀਹ ਬੰਦੇ ਸੌ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੜੀ ਤੱਕ ਲਾ ਲਓ, ਵੰਡਿਆ ਜਾਏਗਾ।
ਹੋਰ ਵੀ ਬੜੀਆਂ ਸੰਸਥਾਵਾਂ ਹੈਗੀਆਂ ਵਾ, ਤੁਹਾਨੂੰ ਨਹੀਂ ਲੱਗਦਾ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ? ਉਹਨਾਂ ਨੂੰ ਕੀ ਮੈਸੇਜ ਦੇ?
ਬਿਲਕੁਲ ਆਉਣਾ ਚਾਹੀਦਾ, ਹਰ ਸ਼ਹਿਰ 'ਚ, ਹਰ ਜ਼ਿਲ੍ਹੇ ਜਿੰਨੀਆਂ ਸੰਸਥਾਵਾਂ, ਸਭ ਨੂੰ ਵੱਧ ਚੜ੍ਹ ਕੇ ਲੰਗਰ ਲਗਾਉਣੇ ਚਾਹੀਦੇ ਆ, ਕਿਉਂਕਿ ਦੁਨੀਆ ਜਿਹਨੂੰ ਜ਼ਰੂਰਤ ਹੈ ਉਹ ਬੰਦਾ ਆਪਣਾ ਢਿੱਡ ਭਰ ਕੇ ਸੌਂ ਸਕੇ। ਵੈਸੇ ਤੇ ਗੁਰੂ ਦੀ ਨਗਰੀ ਹੈ, ਦਰਬਾਰ ਸਾਹਿਬ ਦਾ ਲੰਗਰ ਲੱਗਾ, ਪਰ ਫਿਰ ਵੀ ਕਈ ਬੰਦੇ ਅੰਦਰ ਨਹੀਂ ਜਾਂਦੇ, ਕਈਆਂ ਕੋਲ ਵਿਚਾਰੇ ਕੋਲ ਰਸ਼ ਨਹੀਂ ਪਹੁੰਚਿਆ ਜਾਂਦਾ। ਅਸੀਂ ਉਹਨਾਂ ਲਈ ਜਿੰਨੀ ਘਾਟੀ ਪਾਇਆ, ਜਿੰਨੀ ਘਾਟੇ ਸਾਥੀਆਂ ਦੀ ਸਮਰੱਥਾ, ਉਹਦੇ ਹਿਸਾਬ ਨਾਲ ਆਪਾਂ ਸ਼ੁਰੂ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਤੇ ਲੰਗਰ ਲਗਾਇਆ ਜੀ?
ਕਿੱਥੇ, ਕਿਹੜੀ ਜਗ੍ਹਾ, ਥੋੜਾ ਲੋਕੇਸ਼ਨ ਦੱਸ ਦਿਓ ਜੀ।
ਇਹ ਬਾਜ਼ਾਰ ਨਮਕ ਮੰਡੀ ਮੰਦਰ ਸ਼ਿਵਾਲੇ ਦੇ ਅੱਗੇ ਲਗਾਇਆ ਜਾਏਗਾ, ਕ੍ਰਿਸ਼ਨਾ ਗਲੀ ਦੇ ਸਾਹਮਣੇ।
ਸਰ, ਜਿਹੜਾ ਮਰਜ਼ੀ ਆ ਕੇ ਤੇ ਲੰਗਰ ਪ੍ਰਸ਼ਾਦਾ?
ਜਿਹੜਾ ਮਰਜ਼ੀ ਛਕ ਸਕਦਾ। ਲੰਗਰ ਦਾ ਮਤਲਬ ਹੈ ਕਿ ਕੋਈ ਵੀ ਲੰਗਰ ਕੋਈ ਵੀ ਖਾ ਸਕਦਾ।
ਸਰ, ਲੰਗਰ ਹੋਰ ਵੀ ਬੜੇ ਲੱਗਦੇ ਆ, ਪਰ ਤੁਹਾਡਾ
ਦੇਖੋ, ਲੰਗਰ ਦੁਨੀਆ ਲਗਾਉਂਦੀ ਹੈ, ਲੰਗਰ ਦਾ ਵੱਖਰਾ ਸਿਸਟਮ ਹੈ। ਅਸੀਂ ਲੰਗਰ ਇੱਕ ਲਗਾ ਰਹੇ ਹਾਂ ਕਿ ਸਾਡੀ ਜਿਹੜੀ ਸੰਸਥਾ ਹੈ ਉਹ ਕਹਿੰਦੀ ਸੀ ਆਪਾਂ ਦੁਨੀਆ ਦਾ ਕੋਈ ਭਲਾਈ ਦਾ ਕੰਮ ਕਰਨਾ। ਅਸੀਂ ਹੁਣ ਕਹੀਏ ਕਿ ਅਸੀਂ ਦੁਨੀਆ ਦੇ ਘਰ ਰਾਸ਼ਨ ਪਹੁੰਚਾ ਲਈਏ, ਉਹ ਬਹੁਤ ਵੱਡਾ ਸਰਕਲ ਹੋ ਜਾਂਦਾ। ਇਹ ਲੰਗਰ ਇੱਕ ਬਣਾ ਕੇ ਸੌ ਸਵਾ ਸੌ ਬੰਦੇ ਨੂੰ ਰੋਜ਼ ਰੋਜ਼ਾਨਾ ਰੋਟੀ ਖਵਾਈ ਜਾਏਗੀ, ਜਿਹਦੇ ਨਾਲ ਆਪਣੇ ਮਨ ਨੂੰ ਵੀ ਸੰਤੁਸ਼ਟੀ ਰਹੇਗੀ, ਦੁਨੀਆ ਦੇ ਘਰ ਰੋਟੀ ਵੀ ਪਹੁੰਚੇਗੀ।
ਸਰ, ਭਾਵੇਂ ਐਤਵਾਰ ਹੋਵੇ, ਕੋਈ ਵੀ ਹੋਵੇ।
ਕੋਈ ਐਤਵਾਰ ਹੋਵੇ, ਕੋਈ ਛੁੱਟੀ ਨਹੀਂ ਹੋਏਗੀ, ਇੱਕ ਆਇਆ ਜਾਏਗਾ।
ਮੈਂ ਅਮਿਤ ਚੱਢਾ, ਸ਼ਿਵ ਸੈਨਾ ਹਿੰਦੂ ਟਕਸਾਲੀ ਰਾਸ਼ਟਰੀ ਸੈਕਟਰੀ। ਜਿਹੜਾ ਸਾਡਾ ਪ੍ਰਧਾਨ ਕੌਸ਼ਲ ਜੀ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਹੈ। ਮਾੜੇ ਬੰਦਿਆਂ ਲਈ, ਆਮ ਬੰਦੇ ਲਈ, ਗਰੀਬ ਬੰਦਿਆਂ ਲਈ, ਜਿਹੜਾ ਇੱਕ ਤੋਂ ਦੋ ਇਹਨਾਂ ਨੇ ਲਗਾਤਾਰ ਕੰਟੀਨਿਊ ਲੰਗਰ ਲਾਉਣ ਦੀ ਘੋਸ਼ਣਾ ਕੀਤੀ ਹੈ, ਬਹੁਤ ਵਧੀਆ। ਮਤਲਬ ਇਹ ਮੀਡੀਆ ਰਾਹੀਂ ਤਦ ਕਰਕੇ ਜਿਹੜਾ ਮਜ਼ਦੂਰ ਬੰਦਾ, ਮਾੜਾ ਬੰਦਾ ਹੈਗਾ, ਅਤੇ ਵੱਧ ਤੋਂ ਵੱਧ ਆ ਕੇ ਰਾਸ਼ਨ ਭੋਗ ਗ੍ਰਹਿਣ ਕਰੇ। ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਸਿਮਰਨਪਾਲ ਸਿੰਘ, ਮੈਂ ਇਹਨਾਂ ਦੀ ਸੁਸਾਇਟੀ ਦਾ ਮੈਂਬਰ ਸ਼ਿਵ ਸੈਨਾ ਹਿੰਦੂ ਟਕਸਾਲੀ ਦਾ। ਅਸੀਂ ਸਾਰੇ ਸਿੱਖ ਭਰਾ, ਸਾਰੇ ਹਿੰਦੂ ਭਰਾ ਮਿਲ ਕੇ ਇਸ ਲੰਗਰ ਦਾ ਆਯੋਜਨ ਕਰ ਰਹੇ ਹਾਂ ਜੀ, ਤੇ ਬਹੁਤ ਬਹੁਤ ਧੰਨਵਾਦ। ਇੱਥੇ ਆ ਕੇ ਲੋਕੀ ਸਾਨੂੰ ਮਤਲਬ ਵਧਾਵਾ ਦੇਣ ਤੇ ਇੱਥੇ ਆ ਕੇ ਸਾਰੇ ਲੰਗਰ ਛਕਣ ਜਿਨ੍ਹਾਂ ਨੂੰ ਜ਼ਰੂਰਤ।
ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਜੀ ਕਿ ਇਹ ਲਗਾਤਾਰ ਰੋਜ਼ ਲਾਉਂਦੇ?
ਵਿਚਾਰ ਵਿਚ- ਵਿਚਾਰ ਤੇ ਕੌਸ਼ਲ ਜੀ ਦੇ ਮਨ ਚ ਆਇਆ, ਇਹਨਾਂ ਨੇ ਮੈਨੂੰ ਬੁਲਾਇਆ, ਬੁਲਾ ਕੇ ਸਲਾਹ ਕੀਤੀ ਤੇ ਮੈਂ ਕਿਹਾ ਭਾਜੀ ਮੈਂ ਪੂਰਾ ਤੁਹਾਡੇ ਨਾਲ ਆ। ਅਸੀਂ ਹੁਣ ਜੇ ਸਭ ਤੋਂ ਨੇਕ ਕੰਮ ਹੈ, ਹਰ ਬੰਦੇ ਨੂੰ ਰੋਟੀ ਚਾਹੀਦੀ ਹੈ, ਤੇ ਜੇ ਰੋਟੀ ਮਿਲ ਰਹੀ ਹੈ ਤੇ ਇਸ ਤੋਂ ਉੱਤੇ ਹੋਰ ਕੀ ਚਾਹੀਦਾ ਜੀ?
ਸਰ, ਮਤਲਬ ਕਿ ਅੰਮ੍ਰਿਤਸਰ ਦੀ ਵੈਸੇ ਬੰਦਾ ਭੁੱਖਾ ਨਹੀਂ ਮਰ ਸਕਦਾ।
ਕੋਈ ਬੰਦਾ ਬਸ ਫਿਰ ਐਸੇ ਕਰਕੇ ਲੰਗਰ ਦਾ ਸਾਰਾ ਆਯੋਜਨ ਕੀਤਾ ਜੀ।
ਇਹ ਲਗਾਤਾਰ ਤਿੰਨ ਸੌ ਪੈਂਹਠ ਦਿਨ ਤੇ ਤਿੰਨ ਸੌ ਪੈਂਹਠ
ਹਾਂਜੀ ਬਿਲਕੁਲ ਜੀ, ਰੋਜ਼ ਇੱਕ ਵਜੇ ਚੱਲੇਗਾ ਜੀ, ਜਿੰਨੇ ਸੌ ਇੱਕ ਸੌ ਵੀਹ ਬੰਦੇ ਨੂੰ ਭੋਜਨ ਹੈਗਾ, ਦੋ ਵਜੇ ਤੱਕ ਹੋਵੇ, ਢਾਈ ਵਜੇ ਤੱਕ ਹੋਵੇ, ਤਿੰਨ ਵਜੇ ਤੱਕ ਹੋਵੇ, ਜ਼ਰੂਰ ਚੱਲੇਗਾ ਜੀ।
ਬਿਲਕੁਲ ਜੀ, ਬਿਲਕੁਲ।